ਸਵੇਰੇ ਸਵੇਰੇ ਮੰਦਭਾਗੀ ਖਬਰ ਸੁਣਨ ਨੂੰ ਮਿਲ ਰਹੀ ਹੈ, ਜਿੱਥੇ ਲੰਗਰ ਖਾਣ ਤੋਂ ਬਾਅਦ ਜਾ ਰਹੇ ਪਰਿਵਾਰ ਨੂੰ ਟੱਕਰ ਮਾਰੀ ਜਾਂਦੀ ਹੈ ਤੇ ਇਸ ਦੇ ਵਿੱਚ 6 ਸਾਲ ਦੀ ਮਾਸੂਮ ਬੱਚੀ ਦੀ ਜਾਨ ਚਲੀ ਗਈ। ਮੋਗਾ ਦੇ ਵਿੱਚ ਲੰਗਰ ਖਾ ਕੇ ਉੱਥੋਂ ਲੰਘ ਰਹੇ ਲੋਕਾਂ ਨੂੰ ਬਾਈਕ ਨੇ ਟੱਕਰ ਮਾਰੀ। ਇਸ ਤੋਂ ਬਾਅਦ ਇਸ ਬੱਚੀ ਦੀ ਜਾਨ ਗਈ ਹੈ, ਜਦੋਂ ਕਿ ਹੋਰ ਤਿੰਨ ਔਰਤਾਂ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੀਆਂ ਜਾ ਰਹੀਆਂ ਨੇ। ਬਾਈਕ ਸਵਾਰ ਮੌਕੇ ਤੋਂ ਭੱਜਣ ਦੇ ਵਿੱਚ ਕਾਮਯਾਬ ਹੋਇਆ। ਜ਼ਖਮੀ ਔਰਤ ਜੋ ਕਿ ਬਠਿੰਡਾ ਏਮਜ਼ ਰੈਫਰ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਜਾਂਚ ਪੜਤਾਲ ਜਾਰੀ ਹੈ। ਉਹਨਾਂ ਦੱਸਿਆ ਕਿ ਇਹ ਹਾਦਸਾ ਸੜਕ ਪਾਰ ਕਰਦੇ ਸਮੇਂ ਹੋਇਆ। ਇਸ ਪੂਰੀ ਘਟਨਾ ਨੂੰ ਲੈ ਕੇ ਜਾਂਚ ਅਧਿਕਾਰੀਆਂ ਦੇ ਵੱਲੋਂ ਦੱਸਿਆ ਗਿਆ ਕਿ ਸੂਚਨਾ ਮਿਲਣ ਤੋਂ ਬਾਅਦ ਹੀ ਬੁੱਗੀਪੁਰਾ ਚੌਂਕ ਦੇ ਕੋਲ ਉਹ ਪਹੁੰਚੇ ਸਨ, ਜਿੱਥੇ ਇਹ ਹਾਦਸਾ ਹੋਇਆ। ਮੌਕੇ ਤੇ ਪਹੁੰਚ ਕੇ ਉਹਨਾਂ ਦੀ ਟੀਮ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਅਤੇ ਜ਼ਖਮੀਆਂ ਨੂੰ ਸਰਕਾਰੀ ਹਸਪਤਾਲ ਭਰਤੀ ਕਰਵਾਇਆ ਗਿਆ ਸੀ।
ਕਿੰਨੇ ਸਾਲ ਦੀ ਸੀ?
7 ਸਾਲ ਦੀ।
7 ਸਾਲ ਦੀ ਸੀ ਬੱਚੀ।
ਬੱਚੀ ਕਿੰਨੀ ਕੁ ਦੂਰ ਜਾ ਕੇ ਡਿੱਗੀ ਮੋਟਰਸਾਈਕਲ ਤੇ ਜਦੋਂ ਵਿੱਚ ਵੱਜੀ ਆ, ਧੂ ਕੇ ਲੈ ਗਿਆ?
ਉੱਥੇ ਬਹੁਤ ਸਾਧਨ ਇਕੱਠੇ ਹੋ ਗਏ ਸੀਗੇ ਜੀ, ਰੁਕ ਵੀ ਗਏ ਸੀ ਮੋਟਰਸਾਈਕਲ ਵਾਲੇ।
ਜਿਹੜੇ ਮੋਟਰਸਾਈਕਲ ਦੇ ਨਾਲ ਲੜਕੀ ਦੀ ਟੱਕਰ ਹੋਈ ਆ, ਉਹ ਕਿੰਨੀ ਦੂਰ ਲੈ ਗਈ?
ਥੋੜੀ ਕੁ ਦੂਰ ਹੀ ਲੈ ਕੇ ਗਏ ਜੀ। ਮਤਲਬ ਘੜੀਸ ਕੇ ਲੈ ਕੇ ਗਿਆ ਉਹਨੂੰ।
ਤੇ ਜਿਹੜੇ ਆਲੂ ਚੁੱਕਣ ਤੁਸੀਂ ਗਏ ਸੀ, ਕਿੰਨੇ ਜਣੇ ਸੀਗੇ ਉੱਥੇ?
ਅਸੀਂ 22 ਜਣੇ ਸੀਗੇ ਜੀ।
ਤੇ ਇੱਥੇ ਜ਼ਖਮੀਆਂ ਨੂੰ ਕੌਣ ਲੈ ਕੇ ਆਇਆ ਇੱਥੇ?
ਜ਼ਖਮੀਆਂ ਨੂੰ ਗੱਡੀ ਵਾਲੇ ਲੈ ਕੇ ਆਇਆ ਸੀਗਾ, ਹਾਥੀ ਵਾਲੇ।
ਤੇ ਮੋਟਰਸਾਈਕਲ ਵਾਲੇ ਵੀ ਸੱਟਾਂ ਵੱਜੀਆਂ?
ਮੋਟਰਸਾਈਕਲ ਵਾਲੇ ਰੁਕ ਗਏ ਸੀਗੇ ਜੀ। ਬਾਕੀ ਹਾਂਜੀ, ਸਾਰੇ ਜਣੇ ਜ਼ਖਮੀਆਂ ਨੂੰ ਦੇਖਣ ਲੱਗ ਗਏ ਸੀ, ਮਤਲਬ ਇਕੱਠ ਬਹੁਤ ਹੋ ਗਿਆ ਸੀ, ਉਹ ਨਿਕਲ ਗਏ ਸ਼ਾਇਦ।
ਨਹੀਂ, ਮੋਟਰਸਾਈਕਲ ਸੱਟਾਂ ਵੱਜੀਆਂ?
ਉਹਨਾਂ ਦੇ ਮਤਲਬ ਇਕੱਠ ਹੀ ਬਹੁਤ ਹੋ ਗਿਆ ਸੀ, ਦਿਖੇ ਹੀ ਨਹੀਂ, ਉਹ ਰੁਕ ਗਏ ਸੀ ਵੈਸੇ ਉਹ।
ਤੇ ਕਹਿਣ ਦਾ ਮਤਲਬ ਤਿੰਨ ਜਣਿਆਂ ਦੇ ਹੀ ਸੱਟਾਂ ਸੀ ਨਾ, ਇੱਕ ਤਾਂ ਬੱਚੀ ਜਿਹਦੀ ਮੌਤ ਹੋ ਗਈ, ਦੋ ਲੇਡੀਜ਼?
ਹਾਂਜੀ। ਹਾਂਜੀ, ਲੇਡੀ, ਇੱਕ ਦੀ ਲੱਤ ਟੁੱਟ ਗਈ।
ਜਿਹੜੇ ਟੈਂਪੋ 'ਚ ਸਵਾਰ ਸੀਗੇ?
ਹਾਂਜੀ।
ਹਾਂਜੀ ਸਰ, ਅੱਜ ਤੁਹਾਡੀ ਟੀਮ ਨੂੰ ਇੱਕ ਐਕਸੀਡੈਂਟ ਕੇਸ ਤੁਸੀਂ ਲੈ ਕੇ ਆਏ ਹੋ ਸਿਵਲ ਹਸਪੀਟਲ, ਕੀ ਸੀ ਮਾਮਲਾ ਸਾਰਾ ਤੇ ਕਿੱਦਾਂ ਤੁਹਾਨੂੰ ਜਾਣਕਾਰੀ ਮਿਲੀ?
ਸਰ, ਮੈਂ ਐਸਸੀ ਬਲਵੀਰ ਸਿੰਘ, ਨਾਲ ਸਾਡੀ ਐਸਐਸਐਫ ਦੀ ਟੀਮ। ਸਾਨੂੰ ਜਦੋਂ ਪੀਸੀਆਰ ਤੋਂ ਫੋਨ ਆਇਆ ਜੀ, ਇਹ ਐਕਸੀਡੈਂਟ ਬੁੱਗੀਪੁਰਾ ਚੌਂਕ ਨੇੜੇ ਡੇਰ ਹੋਸਟਲ ਤੇ ਹੋਇਆ ਜੀ।
ਤੇ ਜਦੋਂ ਤੁਸੀਂ ਉੱਥੇ ਮੌਕੇ ਤੇ ਪਹੁੰਚੇ, ਕੀ ਸੀ ਉੱਥੇ ਹਾਲਾਤ?
ਉੱਥੇ ਜੀ ਦੋ ਮਾਤਾ ਦੇ ਇੱਕ ਦੀ ਲੱਤ ਟੁੱਟੀ ਹੋਈ ਸੀ, ਇੱਕ ਦੇ ਸਿਰ 'ਤੇ ਸੱਟ ਵੱਜੀ ਹੋਈ ਸੀਗੀ ਤੇ ਅਸੀਂ ਉਹਨਾਂ ਨੂੰ ਦੋਵਾਂ ਨੂੰ ਲਿਆਂਦਾ ਜੀ। ਜਿਹੜੀ ਇੱਕ ਬੱਚੀ ਸੀ, ਉਹ ਐਂਬੂਲੈਂਸ ਲੈ ਕੇ ਆਈ ਆ, ਉਹਨਾਂ ਦੀ ਆਉਂਦਿਆਂ ਇੱਥੇ ਡੈਥ ਹੋ ਗਈ ਬੱਚੀ ਦੀ। ਬੱਚੀ ਦੀ ਉਮਰ 9-10 ਸਾਲ ਦੱਸੀ ਜਾ ਰਹੀ ਜੀ। ਇਹ ਸਾਰੀਆਂ ਲੇਡੀਜ਼ ਲੰਡੇ ਕਿਆਂ ਦੀਆਂ ਜੀ।
ਤੇ ਕੀ ਉੱਥੇ ਕੀ ਕਰਦੀਆਂ ਪਈਆਂ ਸੀ ਇੰਨੇ ਟਾਈਮ?
ਉੱਥੇ ਸਰ ਆਪੂ ਜਿਹੜਾ ਲੰਗਰ ਲੱਗਾ ਸੀ, ਆਲੂ ਚੁੱਕ ਕੇ ਆ ਰਹੀਆਂ ਸੀਗੀਆਂ।
ਅੱਛਾ ਜੀ।
ਤੇ ਹੁਣ ਵਾਪਸ ਲੰਡੇ ਕੇ ਨੂੰ ਜਾ ਰਹੀਆਂ ਸੀਗੀਆਂ ਤੇ ਸਾਨੂੰ ਐਸਐਸਓ ਦੀ ਟੀਮ ਨੂੰ ਪਤਾ ਲੱਗਾ, ਅਸੀਂ ਮੌਕੇ ਤੇ ਜਾ ਕੇ ਮੁੱਢਲੀ ਹਸਪੀਟਲ ਹਸਪਤਾਲ ਦਾਖਲ ਕਰਾਇਆ ਜੀ।
ਡਾਕਟਰ ਸਾਹਿਬ ਜੀ, ਇੱਕ ਐਮਰਜੈਂਸੀ ਕੇਸ ਆਇਆ ਹੈ, ਜ਼ਖਮੀ ਐਕਸੀਡੈਂਟ, ਕੀ ਇਹ ਮਾਮਲਾ ਸਾਰਾ ਜੀ?
ਸਾਡੇ ਕੋਲ ਐਂਬੂਲੈਂਸ ਤੇ ਜੀ ਚਾਰ ਕੇਸਸ ਆਏ ਨੇ। ਚਾਰ ਚੋਂ ਇੱਕ ਬੇਬੀ ਲਗਭਗ ਇਹਨਾਂ ਦੇ ਅਕੋਰਡਿੰਗਲੀ ਹੋਲੇ ਮਹੱਲੇ ਦੇ ਦੌਰਾਨ ਬੁੱਗੀਪੁਰਾ ਬਾਈਪਾਸ ਦੇ ਕੋਲੇ ਲੰਗਰ ਲੱਗਿਆ ਹੋਇਆ ਸੀ ਔਰ ਉੱਥੇ ਇਹ ਰੋਡ ਕ੍ਰਾਸ ਕਰ ਰਹੇ ਸੀ ਤੇ ਕੋਈ ਮੋਟਰਸਾਈਕਲ ਵਾਲਾ ਆ ਕੇ ਉਹਨਾਂ ਦੇ ਵਿੱਚ ਵੱਜਿਆ, ਜਿਸ ਦੇ ਨਾਲ ਐਕਸੀਡੈਂਟ ਦੇ ਦੌਰਾਨ ਇੱਕ ਬੱਚੀ ਦੀ ਡੈਥ ਹੋ ਗਈ। ਬੱਚੀ ਲਗਭਗ 6 ਸਾਲ ਦੀ ਦੱਸ ਰਹੇ ਨੇ ਤੇ ਤਿੰਨ ਹੋਰ ਕੇਸਸ ਨੇ ਅਡਲਟ। ਇੱਕ ਮਾਤਾ ਜੀ ਨੇ ਮਨਜੀਤ ਕੌਰ, 60 ਈਅਰ ਫੀਮੇਲ ਹੈ, ਜਿਨ੍ਹਾਂ ਨੂੰ ਅਸੀਂ ਰੈਫਰ ਕਰਤਾ ਏਮਸ ਬਠਿੰਡਾ, ਮਲਟੀਪਲ ਇੰਜਰੀਜ਼ ਹੈ ਉਹਨਾਂ ਦੇ। ਇੱਕ ਜਿਹੜੇ ਬੱਚੀ ਦੇ ਮਾਤਾ ਜੀ ਹੈਗੇ, ਮਾਤਾ ਹੈ, 30 ਕੁ ਸਾਲ ਦੀ ਏਜ ਹੈ, ਉਹਨਾਂ ਨੂੰ ਵੀ ਹੈਡ ਇੰਜਰੀ ਕਾਰਨ ਏਮਸ ਰੈਫਰ ਕਰਨਾ ਪਿਆ ਬਠਿੰਡਾ। ਔਰ ਇੱਕ ਲੇਡੀ ਹੈਗੇ ਆ ਲਗਭਗ 50 ਤੋਂ 55 ਸਾਲ ਦੇ ਸੁਖਵਿੰਦਰ ਕੌਰ, ਉਹਨਾਂ ਦੇ ਵੀ ਮਲਟੀਪਲ ਇੰਜਰੀਜ਼ ਹੈ, ਜੋ ਟ੍ਰੀਟਮੈਂਟ ਚੱਲ ਰਿਹਾ ਹੈ ਜੀ।
ਤੇ ਹੁਣ ਵੈਸੇ ਹਾਲਤ ਕਿੱਦਾਂ ਦੇ ਹੈ ਇਹਨਾਂ ਦੇ ਜਿਹੜੇ?
ਹਾਲਤ ਦੇਖੋ, ਹੈਡ ਇੰਜਰੀਜ਼ ਹੈ, ਹਜੇ ਇੱਕ ਵਾਰੀ ਤਾਂ ਅਸੀਂ ਫਸਟ ਏਡ ਦਿੱਤੀ ਹੈ।